ਪੱਟੇ ਹੋਏ ਪਏ ਨੇ ਸਾਫ
ਜਿਹੜੇ ਉੱਥੋਂ ਤੁਸੀਂ ਗੱਲ ਸਮਝਦੇ ਨਹੀਂ ਹੈਗੇ।
ਮੋਰਚੇ ਦੀ ਇਹੀ
ਮੋਰ
ਹੋ ਗਈ ਹੋ ਗਈ ਹੋ ਗਈ, ਕਰ ਲਓ ਕਰ ਲਓ।
ਜਿਹੜੀ ਅਪਡੇਟ ਹੈਗੀ ਆ ਉਹ ਇਹ ਆ ਵੀ ਉਹਨਾਂ ਨੂੰ ਚਾਰ ਦਿਨ ਦਾ ਡੀਐਸਪੀ ਨੂੰ, ਐਸਐਸਪੀ ਨੂੰ ਆਪਾਂ ਉਹ ਦੇ ਕੇ ਆਏ ਟਾਈਮ ਵੀ ਚਾਰ ਦਿਨ ਸਿਰਫ ਦੇਖਾਂਗੇ। ਉਹਨਾਂ ਨੇ ਆਪਾਂ ਨੂੰ ਦੋ ਦਿਨ ਦਿੱਤੇ ਨੇ ਵੀ ਦੋ ਦਿਨ ਦੇ ਵਿੱਚ ਅਸੀਂ ਐਕਸ਼ਨ ਕਰ ਲਾਂਗੇ, ਪਰ ਆਪਾਂ ਨੇ ਕੇਐਮਐਮ ਦੋਏ ਮੋਰਚਾ, ਯਾਨੀ ਜੇ ਚਾਰ ਦਿਨ ਬਾਅਦ ਜਾਂ ਮੰਨ ਲਓ ਛੇ ਦਿਨ ਬਾਅਦ ਨਹੀਂ ਗ੍ਰਿਫਤਾਰੀ ਹੁੰਦੀ ਤਾਂ ਬਾਈ ਐ ਮੰਨ ਲਓ ਵੀ ਪੂਰੇ ਪੰਜਾਬ ਨਹੀਂ ਚਲੇਗਾ, ਨਹੀਂ ਚਲੇਗਾ।
ਨਹੀਂ ਚਲੇਗਾ, ਕਿਸਾਨਾਂ ਨਾਲ ਧੱਕਾ ਨਹੀਂ ਚਲੇਗਾ।
ਨਹੀਂ।
ਫਾਹੇ ਲਵਾਓ,
ਫਾਹੇ ਲਾਓ, ਫਾਹੇ ਲਾਓ।
ਟਰਾਲੀ ਚੋਰਾਂ ਨੂੰ ਫਾਹੇ ਲਵਾਓ,
ਫਾਹੇ ਲਾਓ, ਫਾਹੇ ਲਾਓ।
ਅਹੁਦਿਆਂ ਤੇ ਬੈਠੇ ਜਿਹੜੇ ਕਮੇਟੀ ਦੇ ਪ੍ਰਧਾਨ, ਉਹਨਾਂ ਤੇ ਵੀ ਕਾਰਵਾਈ ਕਰੋ,
ਕਾਰਵਾਈ ਕਰੋ, ਕਾਰਵਾਈ ਕਰੋ।
ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਿਸਾਨਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਿਸਾਨਾਂ ਨਾਲ ਧੱਕੇਸ਼ਾਹੀ ਨਹੀਂ ਹੋਣ ਦਿਆਂਗੇ,
ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ।
ਚੋਰਾਂ ਨੂੰ ਸਜ਼ਾਵਾਂ ਦਿਓ,
ਸਜ਼ਾਵਾਂ ਦਿਓ, ਸਜ਼ਾਵਾਂ ਦਿਓ।
ਜੈ ਕਿਸਾਨ, ਜੈ ਜਵਾਨ,
ਜੈ ਕਿਸਾਨ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਟਰਾਲੀ ਚੋਰਾਂ ਨੂੰ ਫਾਹੇ ਲਾਓ,
ਫਾਹੇ ਲਾਓ, ਫਾਹੇ ਲਾਓ।
ਟਰਾਲੀ ਚੋਰਾਂ ਨੂੰ ਫਾਹੇ ਲਾਓ,
ਫਾਹੇ ਲਾਓ, ਫਾਹੇ ਲਾਓ।
ਕਮੇਟੀ ਦੇ ਅਹੁਦੇਦਾਰਾਂ ਤੇ ਪਰਚਾ ਦਰਜ ਕਰੋ,
ਦਰਜ ਕਰੋ, ਦਰਜ ਕਰੋ।
ਨਾਭਾ ਮਿਊਨਿਸਪਲ ਕਮੇਟੀ ਦੇ ਪ੍ਰਧਾਨ ਤੇ ਪਰਚਾ ਦਰਜ ਕਰੋ,
ਦਰਜ ਕਰੋ, ਦਰਜ ਕਰੋ।
ਟਰਾਲੀ ਚੋਰਾਂ ਨੂੰ ਫਾਹੇ ਲਾਓ,
ਫਾਹੇ ਲਾਓ, ਫਾਹੇ।
ਅੱਜ ਹਾਂਜੀ ਪ੍ਰਧਾਨ ਜੀ, ਅੱਜ ਇੱਥੇ ਇਕੱਠੇ ਹੋਣ ਦਾ ਮਕਸਦ ਕੀ ਹੈ ਜੀ?
ਦੇਖੋ ਜੀ, ਜਿਹੜਾ ਨਾਭਾ, ਇਹ ਪਤਾ ਤੁਹਾਨੂੰ ਕੁਝ ਪਿਛਲੇ ਦਿਨਾਂ ਤੋਂ ਲੈ ਕੇ ਬੜੀ ਚਰਚਾ ਦੇ ਵਿੱਚ ਆ। ਚਰਚਾ ਇਹ ਨਹੀਂ ਕਿ ਕੋਈ ਵੱਡਾ ਤੀਰ ਮਾਰਿਆ ਸੀ ਨੇ, ਯਾਨੀ ਕਲੰਕਿਤ ਜਿਹੜਾ ਨਾਭਾ ਹੋਇਆ ਟਰਾਲੀਆਂ ਦੀ ਚੋਰੀ ਨੂੰ ਲੈ ਕੇ, ਕਿਉਂਕਿ ਸੰਭੂ ਦੇ ਉੱਤੇ ਲਗਭਗ ਚੌਦਾਂ ਮਹੀਨੇ ਜਿਹੜਾ ਮੋਰਚਾ ਚੱਲਿਆ, ਉੱਥੇ ਸਰਕਾਰ ਦੀ ਸਹਿ ਦੇ ਉੱਤੇ ਜਿਹੜੀਆਂ ਝਾੜੂ ਪਾਰਟੀ ਨੇ, ਪੰਜਾਬ ਸਰਕਾਰ ਨੇ ਯਾਨੀ ਇਹ ਮੋਰਚਾ ਖੜਾ ਖਿਲਾਰਿਆ ਸੀਗਾ, ਉਸ ਮੋਰਚੇ ਦੇ ਜਿਹੜੀਆਂ ਟਰਾਲੀਆਂ ਨੇ ਬਾਈ ਉਹ ਪਿੰਡਾਂ ਚੋਂ ਮਿਲ ਰਹੀਆਂ ਨੇ। ਜਿਵੇਂ ਕਿ ਪਹਿਲਾਂ ਦੇਖੋ, ਜਦੋਂ ਇਹ ਮੋਰਚਾ ਖਿਲਾਰ ਖਿਲਾਰਨ ਤੋਂ ਬਾਅਦ ਜਿਹੜਾ ਆ ਮਨਦੀਪ ਸਿੱਧੂ ਬਾਈ ਕਹਿੰਦਾ ਸੀ, ਕਹਿੰਦਾ ਕੱਲੀ ਕੱਲੀ ਜਿਹੜੀ ਟਰਾਲੀ ਆ ਉਹ ਮੈਂ ਆਪਣੀ ਹੈਂਡਓਵਰ ਕਰੂੰਗਾ, ਪ੍ਰੋਵਾਈਡ ਮੈਂ ਕਰਵਾਉਂਗਾ, ਕਿਉਂਕਿ ਮੈਂ ਇਹਨਾਂ ਦੀ ਰਾਖੀ ਮੈਂ ਕਰਨੀ ਆ। ਬਿਨਾਂ ਆਧਾਰ ਕਾਰਡ ਤੋਂ ਕਹਿੰਦਾ ਮੈਂ ਤੁਹਾਨੂੰ ਘਰਾਂ ਦੇ ਵਿੱਚ ਇਹ ਟਰਾ- ਅਹ ਕਿਸੇ ਨੂੰ ਟਰਾਲੀ, ਦੇਖੋ ਕਿਸੇ ਵੀ ਕਿਸਾਨ ਨੂੰ ਉੱਥੋਂ ਬਿਨਾਂ ਆਧਾਰ ਕਾਰਡ ਤੋਂ ਟਰਾਲੀ ਨਹੀਂ ਹੱਕਣ ਦਿੱਤੀ। ਪਰ ਜਿਹੜੇ ਇਹਨਾਂ ਦੇ ਚਹੇਤੇ ਆ ਝਾੜੂ ਪਾਰਟੀ ਦੇ ਸੀਗੇ ਜਾਂ ਇਹਨਾਂ ਦੇ ਪਿੰਡਾਂ ਦੇ, ਮਤਲਬ ਇਹ ਕਹਿ ਸਕਦੇ ਆ ਜਿਹੜੇ ਆ ਛੋਟੇ ਵਰਕਰ ਸੀਗੇ ਬਾਈ, ਉਹਨਾਂ ਨੂੰ ਟਰਾਲੀਆਂ ਉਹ- ਉੱਥੋਂ ਲੈ ਪਾਉਣ ਵਾਸਤੇ ਖੁੱਲ੍ਹ ਸੀਗੀ। ਸੋ ਉਹਨਾਂ ਦੇ ਸੰਬੰਧਿਤ ਪਹਿਲਾਂ ਤਾਂ ਦੇਖੋ ਘਨੌਰ ਦੇ ਵਿੱਚ ਦਰਜਨਾਂ ਟਰਾਲੀਆਂ ਨੇ ਜਿਹੜੀਆਂ ਉਹਨਾਂ ਦੇ ਘਰਾਂ ਦੇ ਮਿਲਦੀਆਂ ਨੇ ਉਹਨਾਂ ਦੇ ਚਹੇਤਿਆਂ ਤੋਂ। ਉਹ ਤੋਂ ਬਾਅਦ ਜਾ ਕੇ ਨਾਭੇ ਦੇ ਵਿੱਚ ਆ ਤੁਸੀਂ ਦੇਖਿਆ ਪਿਛਲੇ ਦਿਨਾਂ ਦੇ ਵਿੱਚ ਬਾਈ ਤਰੀਕ ਨੂੰ ਜਦੋਂ ਸਾਨੂੰ ਪਤਾ ਲੱਗਦਾ ਨਗਰ ਕੌਂਸਲ ਦਾ ਜਿਹੜਾ ਪ੍ਰਧਾਨ ਆ ਪੱਪੂ ਪੰਕਜ, ਉਹਦੇ ਦੋ ਟਰਾਲੀਆਂ ਦਾ ਸਮਾਨ ਆ ਬਰਾਮਦ ਹੁੰਦਾ, ਐਫ ਆਈ ਆਰ ਚੋਰੀ ਦਾ ਜਿਹੜਾ ਪਰਚਾ ਉਹਦੇ ਤੇ ਕੱਟ ਜਾਂਦਾ। ਸੋ ਉਹਦੀ ਵੀ ਜਿਹੜੀ ਗ੍ਰਿਫਤਾਰੀ ਵਾਸਤੇ ਅਸੀਂ ਐਸ ਐਸ ਪੀ ਸਾਹਿਬ ਨੂੰ ਮਿਲ ਕੇ ਆਏ ਆ। ਉਹ ਤੋਂ ਬਾਅਦ ਬਈ ਅਜੇ ਰਸਤੇ 'ਚ ਆਉਂਦੇ ਸੀਗੇ, ਆਹ ਟਰਾਲੀ ਬਈ ਸਾਨੂੰ ਪਤਾ ਲੱਗਦਾ ਇਹ ਲਗਭਗ ਜਿੱਦਣ ਬਾਈ ਤਰੀਕ ਨੂੰ ਅਸੀਂ ਰਾਤ ਨੂੰ ਐਕਸ਼ਨ ਕਰਦੇ ਆ, ਇਹ ਜਾਣੀ ਬਾਈ ਦੀ ਰਾਤ ਨੂੰ ਇੱਥੇ ਇਹ ਟਰਾਲੀ ਆਉਂਦੀ ਆ, ਜਿਹੜਾ ਕਲਰ ਮਾਜਰੀ ਤੋਂ ਗੌਲ ਨੂੰ ਰਸਤਾ ਜਾਂਦਾ, ਕੱਚਾ ਰਸਤਾ ਜਾਂਦਾ, ਉੱਥੇ ਬਰੋਟਾ ਸੂਏ ਦੇ ਨਾਲ ਕੋਈ ਖੜੀ ਕਰ ਜਾਂਦਾ ਬਾਈ। ਦੋ ਦਿਨ ਚਾਰ ਦਿਨ ਅਸੀਂ ਦੇਖਦੇ ਆ ਵੀ ਸ਼ਾਇਦ ਕਿਸੇ ਦੀ ਹੋਊ ਲੈ ਜੂ, ਪਰ ਜਦੋਂ ਇਹ ਪਿੰਡ ਵਾਲੇ ਵੀਰਾਂ ਨੇ ਇੱਥੇ ਪੁੱਛਣਾ ਕਿ ਪੁੱਛ ਕੇ ਸ਼ੁਰੂ ਕੀਤੀ ਤਾਂ ਇਹ ਟਰਾਲੀ ਦਾ ਇਹ ਟਰਾਲੀ ਸਾਨੂੰ ਲਾਵਾਰਸ ਮਿਲੀ। ਸੋ ਉਹ ਟਰਾਲੀ ਬਾਈ ਅਸੀਂ ਸਿੱਧੀ ਸਿੱਧੀ ਕਹਿ ਸਕਦੇ ਹਾਂ, ਇਹ ਜਿਹੜੇ ਝਾੜੂ ਪਾਰਟੀ ਦੇ ਵੱਡੇ ਆਗੂ ਕਹਾਉਂਦੇ ਆਪਦੇ ਆਪ ਨੂੰ, ਇਹ ਬਾਈ ਡਾਕੂ ਹੈ ਡਾਕੂ। ਇਹਨਾਂ ਨੇ ਆਪਣੇ ਘਰਾਂ ਦੇ ਵਿੱਚ ਉਹ ਸੰਭੂ ਮੋਰਚੇ ਦਾ ਸਮਾਨ ਲਿਆ ਕੇ ਰੱਖਿਆ ਹੋਇਆ। ਸੋ ਇੱਕ ਟਰਾਲੀ ਨਾਭੇ ਦੇ ਵਿੱਚ ਆਹ ਲਾਵਾਰਸ ਬਾਈ ਟਰਾਲੀ ਖੜੀ ਆ, ਇਹ ਟਰਾਲੀ ਸਾਨੂੰ ਮਿਲੀ ਆ। ਇਹਦੀ ਅਸੀਂ ਜਿਹੜੀ ਛਾਣਬੀਣ ਕਰਕੇ ਯਾਨੀ ਜਿਹੜੇ ਬੰਦੇ ਜਿਹੜੇ ਸਾਡੇ ਕਿਸਾਨ ਭਰਾ ਦੀ ਆ ਉਹਦੇ ਤੇ ਕੁੱਪੜ ਦੀ ਕਰਾਂਗੇ। ਸੋ ਸਾਨੂੰ ਖਦਸ਼ਾ ਇਹ ਆ ਵੀ ਚਾਰ ਤੋਂ ਪੰਜ ਟਰਾਲੀਆਂ ਜਿਹੜੀਆਂ ਉਹ ਨਾਭੇ ਦੇ ਵਿੱਚ ਆਈਆਂ ਨੇ, ਹਜੇ ਇੱਕ ਦੋ ਟਰਾਲੀਆਂ ਉੱਥੋਂ ਮਿਲ ਗਈਆਂ, ਤੀਜੀ ਇਹ ਆ, ਹਜੇ ਤਿੰਨ ਟਰਾਲੀਆਂ ਦੇ ਕਰੀਬ ਜਾਣੀ ਸਾਨੂੰ ਸ਼ੱਕ ਪੈ ਰਹੀ ਆ ਵੀ ਇਹ ਇੱਥੇ ਹੀ ਨਾਭੇ ਦੇ ਇਲਾਕੇ ਦੇ ਵਿੱਚ ਘੁੰਮ ਰਹੀਆਂ ਨੇ ਜਾਂ ਡਰਦੇ ਉਹ ਘਰਾਂ ਦੇ ਵਿੱਚ ਬੰਦ ਕਰੀ ਬੈਠੇ ਆ। ਸੋ ਤੁਹਾਡੇ ਮਾਧਿਅਮ ਨਾਲ ਇੱਕ ਇਹ ਗੱਲ ਕਹਿਣੀ ਚਾਹੁੰਦੇ ਆ, ਜਿਵੇਂ ਪਿਛਲੇ ਦਿਨਾਂ ਦੇ ਵਿੱਚ ਕੁੱਕੜ ਪਿੰਡ ਦੇ ਵਿੱਚ ਪੰਧੇਰ ਸਾਹਿਬ ਨੇ ਗੱਲ ਕਹੀ ਸੀ ਕਿ ਭਗਵੰਤ ਮਾਨਾ ਤੇਰੀ ਹਿੱਕ ਚੋਂ ਕੱਢਾਂਗੇ। ਆਹ ਹਿੱਕ ਚੋਂ ਕੱਢਣ ਵਾਲੀ ਗੱਲ ਆ ਬਾਈ, ਕਿਉਂਕਿ ਜਦੋਂ ਸਰਕਾਰ ਦੇ ਧੌਣ ਤੇ ਗੋਡਾ ਧਰਿਆ ਜਾਂਦਾ, ਇਹਨਾਂ ਚੋਰਾਂ ਦੇ ਗਰਦਨ ਤੇ ਗੋਡਾ ਧਰਿਆ ਜਾਂਦਾ, ਫੇਰ ਬਾਈ ਇਹ ਖੱਡਾਂ ਚੋਂ ਨਿਕਲਦੇ ਆ। ਉਸੇ ਤਰ੍ਹਾਂ ਬਾਈ ਇੱਕ ਡਰਦੇ ਮਾਰੇ ਖੱਡ ਚੋਂ ਨਿਕਲ ਕੇ ਟਰਾਲੀ ਰਸਤੇ 'ਚ ਖੱਡ ਜਿਹੜੀ ਸੁਨਸਾਨ ਜਗ੍ਹਾ ਤੇ ਖੜਾ ਕੇ ਗਏ ਆ। ਸੋ ਇਹ ਪੂਰੇ ਨਾਭੇ ਵਾਸਤੇ ਵੀ ਸ਼ਰਮਨਾਕ ਗੱਲ ਆ, ਔਰ ਜਿਹੜੇ ਆਪ ਖੱਬੀ ਖਾਨ ਲੀਡਰ ਕਹਾਉਂਦੇ ਆ ਇਹਨਾਂ ਵਾਸਤੇ ਵੀ ਸ਼ਰਮ, ਕਿਉਂਕਿ ਬਾਈ ਅਸੀਂ ਸਿੱਧਾ ਸਿੱਧਾ ਨਾਂ ਝਾੜੂ ਪਾਰਟੀ ਦਾ ਲੈਂਦੇ ਆ, ਕਿਉਂਕਿ ਉਹ ਸਰਕਾਰ ਬਾਈ ਜਿਹੜੀ ਪੰਜਾਬ ਸਰਕਾਰ ਆ, ਜਿਹੜਾ ਉਹ ਮੋਰਚਾ ਸੀ ਉਸ ਪੰਜਾਬ ਸਰਕਾਰ ਦੇ ਅੰਡਰ ਸੀਗਾ। ਸਾਰੇ ਜਿਹੜੇ ਵਿਧਾਇਕ ਵਰਕਰ ਉਹ ਝਾੜੂ ਪਾਰਟੀ ਦੇ ਸੀ ਉੱਥੇ। ਸੋ ਅਸੀਂ ਸਿੱਧਾ ਸਿੱਧਾ ਅਟੈਕ ਜਿਹੜਾ ਕਰਦੇ ਆ ਉਹ ਝਾੜੂ ਪਾਰਟੀ ਦੇ। ਅਸੀਂ ਤਾਂ ਇਹ ਮੰਨਦੇ ਆ ਵੀ ਬਾਈ ਗੁਰਦੇਵ ਮਾਨ ਦਾ ਹੱਥ ਹੋ ਸਕਦਾ ਇਹਦੇ 'ਚ, ਮੁੱਖ ਮੰਤਰੀ ਤੱਕ ਤਾਰਾਂ ਜੁੜੀਆਂ ਹੋ ਸਕਦੀਆਂ ਨੇ, ਕਿਉਂਕਿ ਬਾਈ ਇਹਨਾਂ ਨੇ ਥੱਲੇ ਵਾਲੇ ਵਰਕਰ ਖੁੱਲੇ ਇਹਨਾਂ ਦੀਆਂ ਬਾਗਡੋਰਾਂ ਛੱਡ ਰੱਖੀਆਂ ਨੇ। ਸੋ ਇਹ ਇੱਜ਼ਤ ਦੇ ਵੀ ਮਾੜੇ ਆ, ਔਰ ਨਾਲ ਨਾਲ ਆਹ ਜਿਹੜਾ ਸਮਾਨ ਲੁੱਟ ਲੁੱਟ ਕੇ ਘਰਾਂ ਦੇ ਵਿੱਚ ਸ਼ਰੇਆਮ ਬਾਈ ਪਹਿਲੀ ਵਾਰ ਹੋਇਆ। ਠੀਕ ਆ, ਲੁੱਟਿਆ ਹੋਰ ਪਾਰਟੀਆਂ ਨੇ ਵੀ ਹੋਊਗਾ, ਪਰ ਬਾਈ ਇਹਨਾਂ ਨੇ ਤਾਂ ਡਾਕੇ ਮਾਰੇ ਨੇ ਡਾਕੇ, ਕਿਉਂਕਿ ਇਹਨਾਂ ਨੂੰ ਕੋਈ ਪੁੱਛਣ ਵਾਲਾ ਨਹੀਂ ਹੈਗਾ। ਪਰ ਬਾਈ ਕਹਿੰਦੇ ਹੁੰਦੇ ਆ ਸੌ ਦਿਨ ਚੋਰ ਦਾ ਇੱਕ ਦਿਨ ਸਾਧ ਦਾ, ਕਹਿੰਦੇ ਹੁੰਦੇ ਆ ਨਾ, ਇਹ ਫਸ ਗਏ ਹੁਣ।
ਕਿਉਂਕਿ ਅਸੀਂ ਝੂਠਾ ਨਾਂ ਨਹੀਂ ਲੈ ਰਹੇ। ਸਬੂਤ ਕਰਤਾ ਬਾਈ, ਇਹ ਨੰਗੇ ਦੁੱਧ ਚਿੱਟੇ ਵਾਂਗ ਚੋਰ ਚੋਰ ਜਾਣੀ ਕਚਹਿਰੀ 'ਚ ਲਿਆ ਕੇ ਖੜੇ ਕਰਤੇ, ਪਰਚੇ ਇਹਨਾਂ ਤੇ ਹੋ ਚੁੱਕੇ ਨੇ। ਆਉਣ ਵਾਲੇ ਦਿਨਾਂ 'ਚ ਬਾਈ ਇਹਨਾਂ ਨੂੰ ਦਿੱਕਤ, ਪਿੰਡਾਂ ਪਿੰਡਾਂ 'ਚ ਵੜਨਾ ਬੰਦ ਕਰ ਦਾਂਗੇ। ਜਿਹੜੇ ਇਹਨਾਂ ਦੇ ਲੱਛਣ ਨੇ, ਜਿਹੜੇ ਇਹਨਾਂ ਦੀਆਂ ਕਰਤੂਤਾਂ ਨੇ ਬਾਈ, ਉਹ ਇਹਨਾਂ ਨੂੰ ਆਉਣ ਵਾਲੇ ਦਿਨਾਂ 'ਚ ਮਹਿੰਗੀਆਂ ਪੈਣਗੀਆਂ। ਸੋ ਇਹੀ ਬੇਨਤੀਆਂ ਨੇ। ਔਰ ਦੂਜੀ ਅਸੀਂ ਇਹ ਗੱਲ ਕਰਨੀ ਚਾਹੁੰਦੇ ਹਾਂ, ਪੂਰੇ ਪੰਜਾਬ ਦੇ ਵਿੱਚ ਟਰਾਲੀ ਤੁਹਾਨੂੰ ਤਕਰੀਬਨ ਸਕਰੀਨ ਤੇ ਚੱਲੂਗੀ। ਜੇ ਕਿਸੇ ਵੀ ਭੈਣ ਭਰਾ ਦੀ ਸਾਡੇ ਮੋਰਚੇ ਨਾਲ ਜਿਹੜਾ ਦ- ਸੰਬੰਧਿਤ ਆ, ਆਪਣਾ ਟਰਾਲੀ ਦੀ ਪਿਛਲੀ ਫੋਟੋ ਦਿਖਾ ਕੇ ਔਰ ਪਿੰਡ ਇਕਾਈ ਨਾਲ, ਜਥੇਬੰਦੀਆਂ ਨਾਲ ਜੁੜ ਕੇ, ਉਹਨਾਂ ਨਾਲ ਟੱਚ ਕਰਕੇ ਤੁਸੀਂ ਇਹ ਟਰਾਲੀ ਆ ਜਾਣੀ ਪਿੰਡ ਨਾਭੇ ਦੇ ਵਿੱਚ ਇਹ ਸਾਡੇ ਭਰਾ ਖੜੇ ਨੇ ਕ੍ਰਾਂਤੀਕਾਰੀ ਵਾਲੇ, ਔਰ ਸਾਡੀ ਜਿਹੜੀ ਜਥੇਬੰਦੀ ਆ ਉਹ ਬੀਕੇਯੂ ਏਕਤਾ ਆਜ਼ਾਦ ਆ।
ਕਿੱਥੇ ਬਣੀ ਹੋ ਟਰਾਲੀ, ਕੋਈ ਹੈ ਕੋਈ?
ਬਾਈ ਜੀ, ਇਹ ਬਿਲਕੁਲ ਕੋਈ ਉਹਦੇ ਰੰਗ ਨਾਂ ਨਹੀਂ ਹੈ, ਬਿਨਾ ਨਾਂ ਤੋਂ ਇਹ ਟਰਾਲੀ ਆ। ਇਹ ਸਾਡਾ ਭਰਾ ਹੀ ਦੱਸ ਸਕਦਾ ਜਿਹਦੀ ਇਹ ਟਰਾਲੀ ਆ। ਸੋ ਲਗਭਗ ਹਜੇ ਬਾਈ ਤੇਈ ਟਰਾਲੀਆਂ ਸਾਡੀਆਂ ਗੁੰਮ ਨੇ। ਉਹ ਇਹ ਨਹੀਂ ਹੈ ਵੀ ਅੱਜ ਨਵੀਆਂ ਨੇ, ਕਿਉਂਕਿ ਪਹਿਲੇ ਦੇ- ਉਹ ਜਿੱਦਣ ਤੋਂ ਇਹ ਮੋਰਚਾ ਉੱਨੀ ਮਾਰਚ ਦੋ ਹਜ਼ਾਰ ਪੱਚੀ ਤੋਂ ਜਿੱਦਣ ਤੋਂ ਮੋਰਚਾ ਸਾਡਾ ਚੱਕਿਆ, ਉਦੋਂ ਤੋਂ ਬਈ ਸਾਡੀ ਭਾਲ ਚੱਲ ਰਹੀ ਆ। ਸਾਡੀਆਂ ਟੀਮਾਂ ਲੱਗੀਆਂ ਹੋਈਆਂ ਨੇ ਪਿੰਡਾਂ 'ਚ। ਸੋ ਧੰਨਵਾਦ ਵੀ ਕਰਨਾ ਚਾਹੁੰਦਾ ਮੈਂ ਖਾਸ ਕਰਕੇ ਆ ਪਿੰਡ ਨਿਵਾਸੀਆਂ ਦਾ, ਆ ਕਿਸਾਨ ਭਰਾਵਾਂ ਦਾ, ਜਿਨ੍ਹਾਂ ਨੇ ਹਿੰਮਤ ਸਦਕਾ ਇਹ ਟਰਾਲੀ ਬਾਹਰ ਕਢਾਉਣ 'ਚ ਸਫਲ ਹੋਏ ਨੇ। ਔਰ ਧੰਨਵਾਦ ਪ੍ਰੈਸ ਪ੍ਰੈਸ ਦਾ ਵੀ ਕਰਨਾ ਚਾਹੁੰਦੇ ਆ, ਖਾਸ ਕਰਕੇ ਨਾਭਾ ਜਿੰਨੀ ਵੀ ਪ੍ਰੈਸ ਮੀਡੀਆ ਸਾਡਾ ਬਈ, ਇਹਨਾਂ ਦੇ ਵੀ ਦਿਲ ਤਹਿ- ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਨਾ ਚਾਹੁੰਦੇ ਆ, ਕਿਉਂਕਿ ਸੰਭਵ ਨਹੀਂ ਪੰਜਾਬ ਸਰਕਾਰ ਨਾਲ ਟੱਕਰ ਲੈਣਾ, ਇਹਨਾਂ ਜਿਹੜੇ ਡਾਕੂਆਂ ਜਾਂ ਲੁਟੇਰਿਆਂ ਨਾਲ ਟੱਕਰ ਲੈਣਾ ਬਈ ਆਮ ਬੰ- ਬੰਦੇ ਦੇ ਵੱਸ ਦੀ ਗੱਲ ਨਹੀਂ। ਅਸੀਂ ਤੁਹਾਡੇ ਸਿਰ ਤੇ ਛਾਲਾਂ ਮਾਰਦੇ ਹਾਂ। ਆ ਮੀਡੀਆ ਦਾ ਵੀ ਧੰਨਵਾਦ ਕਰਨਾ ਚਾਹੁੰਦੇ ਹਾਂ ਔਰ ਇਹ ਕਿਸਾਨ ਭਰਾਵਾਂ ਦਾ ਵੀ ਧੰਨਵਾਦ ਕਰਨਾ ਚਾਹੁੰਦੇ ਹਾਂ। ਸੋ ਇੰਨੀ ਬੇਨਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਵੀਰ ਜੀ, ਤੁਸੀਂ ਇਸ ਸੰਬੰਧੀ ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕ੍ਰਾਂਤੀਕਾਰੀ ਕਿਸਾਨ ਯੂਨੀਅਨ ਬਲਾਕ ਨਾਭਾ, ਜਨਰਲ ਸਕੱਤਰ ਮੈਂ ਹਰਵਿੰਦਰ ਨਾਭਾ ਜੀ। ਇਹ ਸਾਡੀ ਪਿੰਡ ਇਕਾਈ ਕ੍ਰਾਂਤੀਕਾਰੀ ਦੀ ਅਗੌਲ ਪਿੰਡ ਇਕਾਈ ਨੇ ਇਹ ਟਰਾਲੀ ਦੀ ਭਾਲ ਕਰੀ ਹੈ। ਅਗੌਲ ਪਿੰਡ ਦੇ ਸੂਏ ਦੇ ਉੱਤੇ ਸੁੰਨਸਾਨ ਬਰੋਟੇ ਦੇ ਹੇਠਾਂ ਇਹ ਟਰਾਲੀ ਸ- ਰਾਤ ਨੂੰ ਸਿੱਟ ਕੇ ਗਏ ਨੇ। ਇਹ ਵੀ ਦੱਸ ਦਿੰਨਾ, ਜਿੱਦਣ ਨਾਭੇ ਟਾਇਰ ਫੜੇ ਗਏ ਨੇ, ਅਸੀਂ ਉੱਥੇ ਧਰਨੇ ਦੇ ਵਿੱਚ ਸੀਗੇ। ਇਹ ਜਿਹੜੇ ਚੋਰ ਨੇ ਰਾਤ ਨੂੰ ਟਰਾਲੀ ਉਰੇ ਪਿੰਡ 'ਚ, ਇਹ ਵੀ ਉੱਥੇ ਗਾਰਾ ਦੀ ਗਾਰੇ 'ਚ ਕਿਤੇ ਇਹ ਖੁੱਬ ਖਾਬ ਗਈ, ਉੱਥੇ ਹੀ ਸਿੱਟ ਕੇ ਚਲੇ ਗਏ। ਤਾਂ ਤਿੰਨ ਚਾਰ ਦਿਨ ਪਿੰਡ ਵਾਲਿਆਂ ਨੇ ਭਾਲ ਕਰਕੇ ਤਾਂ ਇਹ ਕੱਲਰ ਮਾਜਰੀ ਗੁਰੂ ਘਰ ਦੇ ਵਿੱਚ ਇਹ ਸਮੂਹ ਸੰਗਤ ਨੇ ਲਿਆ ਕੇ ਲਾਤੀ ਟਰਾਲੀ। ਇਹ ਜਿਹੜੀ ਆ ਟਰਾਲੀ ਸਾਡੇ ਆਜ਼ਾਦ ਜਥੇਬੰਦੀ ਤੋਂ ਜਿਹੜੀਆਂ ਗਵਾਚੀਆਂ ਹੋਈਆਂ ਟਰਾਲੀਆਂ ਨੇ, ਉਹਨਾਂ ਦੇ ਵਿੱਚੋਂ ਸਾਨੂੰ ਸ਼ੱਕ ਆ ਵੀ ਉਹਨਾਂ ਚੋਂ ਇੱਕ ਆ, ਕਿਉਂਕਿ ਇਹ ਤੇ ਰੇਗਮਾਰ ਲੱਗਿਆ ਹੋਇਆ, ਜੰਗ ਲੱਗਿਆ ਹੋਇਆ, ਵਿੱਚ ਏਡੇ ਏਡੇ ਰੱਸੀ ਦੇ ਟੋਟੇ ਪਏ ਨੇ, ਕੱਪੜੇ ਦੀਆਂ ਲੀਰਾਂ ਪਈਆਂ ਨੇ ਤੇ ਇਹਦੇ ਉੱਪਰ ਹੀ ਜਿਹੜਾ ਜਿਵੇਂ ਆਪਾਂ ਟਰਾਲੀ ਦੇ ਉੱਤੇ ਬੈੱਡ ਲਾਉਣੇ ਆ ਸ਼ੈੱਡ ਟਾਈਪ, ਉਹ ਐਂਗਲ ਤੋੜੇ ਹੋਏ ਨੇ। ਤਾਂ ਇਹ ਸਾਨੂੰ ਪੂਰਾ ਯਕੀਨ ਹੈ ਵੀ ਇਹ ਮੋਰਚੇ ਚੋਂ ਆਈ ਹੋਈ ਟਰਾਲੀ ਆ। ਬਾਕੀ ਜਿਹੜੀ ਗੱਲ ਆ, ਇਹਦਾ ਤੁਹਾਨੂੰ ਦੁੱਧ ਤੇ ਦੁੱਧ, ਪਾਣੀ ਦਾ ਪਾਣੀ ਕਰਕੇ ਦਵਾਂਗੇ। ਬਾਕੀ ਪਿੰਡ ਇਕਾਈ ਜਿਹੜੀ ਆ ਇਹ ਆਪਣੀ ਅਗੌਲ ਪਿੰਡ ਦੀ ਤੇ ਨਾਭਾ ਬਲਾਕ, ਅਸੀਂ ਦੋ ਬਲਾਕ ਅਹੁਦੇਦਾਰ ਖੜੇ ਆ। ਸਾਡੇ ਅਸੀਂ ਇਹਦੇ ਚ ਪ੍ਰੈਸ ਦਾ ਬਹੁਤ ਧੰਨਵਾਦ ਕਰਦੇ ਆ। ਸਾਡੇ ਨਾਲ ਆਪਣਾ ਭਾਦਸੋਂ ਬਲਾਕ ਵੀ ਖੜਾ ਜੀ। ਇਹ ਜਿਵੇਂ ਨਾਭੇ ਐਫ ਆਈ ਆਰ ਹੋਈ ਆ ਇਹ ਪ- ਮਨੀਸ਼ ਚਾਵਲਾ, ਪੰਕਜ ਪੱਪੂ ਦੇ ਖਿਲਾਫ, ਇਹ ਟਰਾਲੀ ਦੀ ਇੱਕ ਐਫ ਆਈ ਆਰ ਭਾਦਸੋਂ ਕਰਾਵਾਂਗੇ ਜੀ। ਇਹ ਹਰ ਥਾਣੇ 'ਚ ਇਹਨਾਂ ਦੀ ਐਫ ਆਈ ਆਰ ਕਰਾਵਾਂਗੇ। ਇਹ ਰਕਬਾ ਭਾਦਸੋਂ ਥਾਣੇ 'ਚ ਆਉਂਦਾ ਤਾਂ ਇਹ ਭਾਦਸੋਂ ਥਾਣੇ ਦੀ ਐਫ ਆਈ ਆਰ ਕਰਾਵਾਂਗੇ। ਇਹਨਾਂ ਦੇ ਨਾਸੀ ਧੂਆਂ ਲਿਆ ਦਾਂਗੇ, ਹਰ ਥਾਣੇ ਦੇ ਵਿੱਚ ਇਹਨਾਂ ਦੇ ਇਹਨਾਂ ਨੂੰ ਚੜਾਵਾਂਗੇ। ਇਹ ਜਿੱਥੇ ਤੱਕ ਇਹਨਾਂ ਨੇ, ਅਸੀਂ ਥਾਲੀ ਦੀ ਲੜਾਈ ਲੜਦੇ ਆ, ਇਹ ਚੋਰ ਸਾਡੇ ਡਾਕੇ ਮਾਰਨ ਲੱਗ ਗਏ, ਇਹ ਬਰਦਾਸ਼ਤ ਤੋਂ ਬਾਹਰ ਹੈ। ਇੰਨੇ ਹੀ ਕਹਿ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਮੇਰਾ ਤਾਂ ਲਾਂਭਾ ਉੱਥੇ ਵੀ ਰਹਿੰਦਾ ਹੈ ਸੰਯੁਕਤ ਮੋਰਚੇ 'ਚ ਵੀ।
ਕੀ ਕੀ ਕਹੋਗੇ ਜੀ?
ਹਾਂਜੀ, ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਦਫੇਦਾਰ ਹਰਜਿੰਦਰ ਸਿੰਘ ਖਹਿਰਾ, ਸੂਬਾ ਪ੍ਰਧਾਨ ਸੇਵਾ ਪੰਜਾਬ ਸਾਬਕਾ ਫੌਜੀਆਂ ਦੀ ਸੰਸਥਾ ਤੇ ਪਿੰਡ ਅਗੌਲ, ਤਹਿਸੀਲ ਨਾਭਾ। ਜਿਵੇਂ ਕਿ ਕਾਫੀ ਦਿਨਾਂ ਤੋਂ ਤੁਹਾਨੂੰ ਸਾਰੇ ਵੀਰਾਂ ਨੂੰ ਪਤਾ ਹੀ ਆ ਕਿ ਜੋ ਕਿਸਾਨਾਂ ਦੀਆਂ ਟਰਾਲੀਆਂ ਮੋਰਚੇ ਦੇ ਵਿੱਚ ਚੋਰੀ ਹੋਈਆਂ ਸਨ, ਉਹ ਨਾਭੇ ਦੇ ਵਿੱਚੋਂ ਬਰਾਮਦ ਹੋ ਰਹੇ ਆ ਉਹਨਾਂ ਦੇ ਹਿੱਸੇ ਪੁਰਜੇ। ਤੇ ਜਿਸ ਦਿਨ ਦੀ ਨਾਭੇ ਦੇ ਵਿੱਚ ਹਲਚਲ ਹੋਈ ਆ, ਤੇ ਇਹ ਟਰਾਲੀ ਸਾਡੇ ਪਿੰਡ ਦਾ ਜੋ ਸੂਆ ਜਾਂਦਾ ਇਧਰੋਂ ਕੱਲਰ ਮਾਜਰੀ ਤੋਂ ਮਟੋਲੇ ਵਾਲੀ ਪੁਲੀ ਤੋਂ ਅੱਗੇ, ਤੇ ਉੱਥੇ ਇਹ ਲਾਵਾਰਸ ਖੜੀ ਸੀ ਚਾਰ ਪੰਜ ਦਿਨ ਦੀ। ਕੁਛ ਮੀਂਹ ਦੇ ਕਾਰਨ ਕਹਿ ਲਓ ਜਾਂ ਸਮਝ ਲਓ ਵੀ ਨਹੀਂ ਕਿਸੇ ਨੇ ਗੌਰ ਕੀਤੀ, ਪਰ ਜਦ ਇਹ ਸਾਡੇ ਧਿਆਨ ਚ ਆਈ, ਇਹ ਮੈਨੂੰ ਵੀ ਫੋਨ ਸਾਡੇ ਸਾਬਕਾ ਫੌਜੀ ਨੇ ਕੀਤਾ, ਮੇਰੇ ਵੀਰ ਨੇ, ਸਾਡਾ ਸੇਵਾ ਪੰਜਾਬ ਦਾ ਮੈਂਬਰ ਨੇ ਜੀ ਤੇ ਸਾਡੇ ਪਿੰਡ ਦੀ ਐਕਸ ਸਰਵਿਸਮੈਨ ਯੂਨੀਅਨ ਦੇ ਪ੍ਰਧਾਨ ਨੇ ਨਾਇਕ ਇੰਦਰਜੀਤ ਸਿੰਘ ਖਹਿਰਾ। ਉਹਨਾਂ ਨੇ ਮੈਨੂੰ ਦੱਸਿਆ, ਕਹਿੰਦਾ ਵੀ ਐਂ ਕਰਕੇ ਗੱਲ ਆ। ਮੈਂ ਨਾਲ ਦੀ ਨਾਲ ਫਟਾਫਟ ਮੇਰੇ ਪਿੰਡ ਦੇ ਦੋ ਕਿਸਾਨਾਂ ਨੂੰ, ਚਾਰ ਨੂੰ ਇਕੱਠੇ ਕਰਕੇ ਪਹੁੰਚਿਆ ਤੇ ਮੇਰੇ ਪਿੰਡ ਦੇ ਨੌਜਵਾਨ ਜਿਹੜੇ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੇ ਇਕਾਈ ਦੇ ਨੇ, ਉਹ ਵੀ ਇੱਥੇ ਪਹੁੰਚੇ। ਜਦ ਅਸੀਂ ਆ ਕੇ ਦੇਖਿਆ ਤਾਂ ਸੰਗਤ ਇਹ ਟਰਾਲੀ ਇੱਥੇ ਲਾਤੀ ਸੀਗੀ। ਅਸੀਂ ਸਹੌਲੀ ਵੀ ਪਤਾ ਕਰ ਲਿਆ, ਅਗੌਲ ਵੀ ਪਤਾ ਕਰ ਲਿਆ ਤੇ ਅਸੀਂ ਮਾਜਰੀ ਦੇ ਵਿੱਚ ਵੀ ਪਤਾ ਕਰ ਲਿਆ ਵੀ ਭਾਈ ਆਪਣੇ ਕਿਸੇ ਕਿਸਾਨ ਭਰਾ ਦੀ ਟਰਾਲੀ ਆ, ਇਹ ਲਾਵਾਰਸ ਖੜੀ ਐ ਇੰਨੇ ਦਿਨਾਂ ਦੀ, ਜੇ ਕਿਸੇ ਦੀ ਹੈਗੀ ਆਪਣੀ ਪਛਾਣ ਕੇ ਲੈ ਜਾਓ। ਲੇਕਿਨ ਇਹ ਟਰਾਲੀ ਸਾਡੇ ਇਲਾਕੇ ਤੇ ਹੈ ਨਹੀਂ। ਜੇ ਇਹਦੀ ਬਣਤਰ ਦੇਖਿਆ ਜਾਵੇ, ਜਿਹਨਾਂ ਵੀਰਾਂ ਨੂੰ ਪਤਾ ਟਰਾਲੀਆਂ ਦੀ ਬਣਤਰ ਦਾ, ਉਹ ਦੱਸਦੇ ਨੇ ਵੀ ਸ਼ਾਇਦ ਇਹ ਹੁਸ਼ਿਆਰਪੁਰ ਸਾਈਡ ਦੀ ਬਣੀ ਹੋਈ ਟਰਾਲੀ ਆ ਕੋਈ। ਤੇ ਇਹ ਕਿਸਾਨ ਭਰਾਵਾਂ ਨੂੰ ਜ਼ਿਆਦਾ ਪਤਾ ਜੋ ਖੇਤੀ ਦੇ ਵਿੱਚ ਜੁੜੇ ਰਹਿੰਦੇ ਨੇ। ਅਸੀਂ ਫੌਜੀ ਬੰਦੇ ਆ, ਪਰ ਹਮੇਸ਼ਾ ਅਸੀਂ ਕਿਸਾਨਾਂ ਦੇ ਨਾਲ ਆ। ਜਦ ਤੋਂ ਕਿਸਾਨ ਮੋਰਚਾ ਸ਼ੁਰੂ ਹੋਇਆ, ਉਦੋਂ ਤੋਂ ਲੈ ਕੇ ਅੱਜ ਤੱਕ ਅਸੀਂ ਹਮੇਸ਼ਾ ਹੀ ਕਿਸਾਨ ਵੀਰਾਂ ਦੇ ਨਾਲ ਆ। ਸਾਡੇ ਪਿੰਡ ਦੀ ਟੀਮ, ਮੇਰੇ ਪਿੰਡ ਦੇ ਨੌਜਵਾਨ ਵਧਾਈ ਦੇ ਪਾਤਰ ਨੇ ਜੋ ਇੱਕ ਆਵਾਜ਼ ਤੇ ਇਕੱਠੇ ਹੋ ਜਾਂਦੇ ਨੇ। ਜਿਵੇਂ ਕਿ ਤੁਹਾਨੂੰ ਪਹਿਲਾਂ ਪਤਾ ਕਿ ਟਰਾਂਸਫਾਰਮਰ ਚੋਰੀਆਂ ਹੋ ਰਹੀਆਂ ਤੇ ਧੜਾ ਧੜ, ਲੇਕਿਨ ਜਿਸ ਦਿਨ ਸਾਡੇ ਪਿੰਡ ਟਰਾਂਸਫਾਰਮਰ ਚੋਰੀ ਹੋਇਆ, ਇਹੀ ਮੁੰਡੇ ਅੱਜ ਪੰਜ ਸੱਤ ਮੇਰੇ ਨਾਲ ਖੜੇ ਨੇ, ਮੇਰੇ ਨਾਲ ਸਾਡੇ ਸਾਬਕਾ ਫੌਜੀ ਵੀ ਖੜੇ ਨੇ ਪਿੰਡ ਦੇ, ਤੇ ਇਹ ਉਹੀ ਟੀਮ ਨੇ ਸਾਡੇ ਜਿਨ੍ਹਾਂ ਨੇ ਟਰਾਂਸਫਾਰਮਰ ਚੋਰੀ ਬਰਾਮਦ ਕੀਤਾ ਸੀਗਾ। ਤੇ ਅੱਜ ਇਹ ਟਰਾਲੀ ਫੜਨ ਦੇ ਵਿੱਚ ਫੇਰ ਸਾਬਕਾ ਫੌਜੀਆਂ ਦੀ ਵੀ ਭੂਮਿਕਾ ਤੇ ਮੇਰੇ ਪਿੰਡ ਦੇ ਨੌਜਵਾਨਾਂ ਦੀ ਵੀ ਭੂਮਿਕਾ। ਅੱਜ ਕਿਸਾਨ ਯੂਨੀਅਨ ਦੇ ਨੁਮਾਇੰਦੇ ਇੱਥੇ ਪਹੁੰਚ ਚੁੱਕੇ ਨੇ, ਸੋ ਇਹਨਾਂ ਦਾ ਧੰਨਵਾਦ। ਇਹ ਆਪਣੀ ਪੈਰਵੀ ਹੁਣ ਅੱਗੇ ਇਹ ਕਰਨਗੇ ਤੇ ਮੇਰੇ ਇਲਾਕੇ ਦੇ, ਮੇਰੇ ਪਿੰਡ ਦੇ ਨੌਜਵਾਨਾਂ ਦਾ, ਮੀਡੀਆ ਦਾ ਬਹੁਤ ਬਹੁਤ ਧੰਨਵਾਦ ਜੋ ਸਮੇਂ-ਸਮੇਂ ਤੇ ਸਾਨੂੰ ਸਪੋਰਟ ਦਿੰਦੇ ਨੇ।
ਕਿਵੇਂ ਬਿਆਨ ਕਰੋਗੇ?
ਇਹ ਹਾਲਾਤ ਤਾਂ ਇਦਾਂ ਨੇ ਜੀ ਵੀ ਪਹਿਲਾਂ ਲੋਕਾਂ ਨੇ ਦੋ ਸਰਕਾਰਾਂ ਤੋਂ ਲੋਕ ਦੁਖੀ ਹੋ ਗਏ ਸੀ। ਉਹ ਕਹਿੰਦੇ ਵੀ ਅਸੀਂ ਤੀਜੀ ਧਿਰ ਲੈ ਕੇ ਆਉਣੀ ਆ।
ਜਿਵੇਂ ਇੱਕ ਭਿਖਾਰੀ ਬੈਠਾ ਸੀ, ਉਹਦੇ ਬਾਈ ਮੱਖੀਆਂ ਬੈਠੀਆਂ ਤੀਆਂ ਬਹੁਤ ਜ਼ਿਆਦਾ, ਤੇ ਕੋਈ ਭਲਾ ਮਾਨਸ ਆਇਆ, ਉਹ ਕਹਿੰਦਾ ਯਾਰ ਇਹਦੇ ਮੱਖੀਆਂ ਬੈਠੀਆਂ ਨੇ ਵੀ ਆਪਾਂ ਠਾਲ ਦਈਏ। ਉਹਨੇ ਕੋਸ਼ਿਸ਼ ਕਰੀ ਉਹ ਮੱਖੀਆਂ ਠਾਲਣ ਦੀ, ਉਹਨੇ ਉਹ ਭਿਖਾਰੀ ਦੇ ਸਰੀਰ ਤੋਂ ਮੱਖੀਆਂ ਠਾਲੀਆਂ ਤੇ ਉਹ ਭਿਖਾਰੀ ਉਹਨੂੰ ਗਾਲਾਂ ਕੱਢਣ ਲੱਗ ਗਿਆ। ਉਹ ਕਹਿੰਦਾ ਭਰਾਵਾ ਇੱਕ ਤਾਂ ਮੈਂ ਤੇਰਾ ਭਲਾ ਕਰਿਆ ਵੀ ਮੱਖੀਆਂ ਠਾਲੀਆਂ ਨੇ। ਉਹ ਕਹਿੰਦਾ ਵੀਰਾ ਗੱਲ ਭਲੇ ਵਾਲੀ ਨਹੀਂ, ਗੱਲ ਇਹ ਆ ਜਿਹੜੀਆਂ ਪਹਿਲਾਂ ਬੈਠੀਆਂ ਤੇ ਉਹ ਤਾਂ ਰੱਜੀਆਂ ਹੋਈਆਂ ਤੀਆਂ, ਜਿਹੜੀਆਂ ਹੁਣ ਦੁਬਾਰੋਂ ਆਉਣਗੀਆਂ ਉਹ ਤਾਂ ਖੂਨ ਪੀਣਗੀਆਂ ਮੇਰਾ। ਇਹ ਉਹ ਗੱਲ ਹੋਈ ਆ ਲੋਕਾਂ ਨਾਲ। ਦੋ ਧਿਰਾਂ ਤੋਂ ਦੁਖੀ ਹੋ ਕੇ ਜਿਹੜੀ ਤੀਜੀ ਧਿਰ ਆ, ਭੁੱਖੇ ਚੋਰ ਡਾਕੂ ਜਾਂ ਭਿਖਾਰੀ, ਇਹ ਅਸੀਂ ਸੱਤਾ ਤੇ ਬਿਠਾ ਤੇ। ਜਿਹੜਾ ਭਗਵੰਤ ਮਾਨ ਕਹਿੰਦਾ ਸੀ ਕਿ ਪਿੰਡ ਦੀਆਂ ਸੱਤਾਂ ਤੋਂ ਗੱਲ ਚੱਲੂ, ਅੱਜ ਉਹ ਸੱਤਾ ਦੇ ਵਿੱਚ ਕੀ ਕਰ ਰਿਹਾ। ਇਹ ਕਹਿਣਾ ਚਾਹੁੰਦੇ ਆ ਕਿ ਇਹ ਨਾਭੇ ਦੇ ਵਿੱਚ ਜਾਂ ਹੋਰ ਸ਼ਹਿਰਾਂ ਦੇ ਵਿੱਚ ਜਿਹੜੇ ਤੁਹਾਡੇ ਮੀਡੀਆ ਰਾਹੀਂ ਕਿ ਭਰਾਵੋ ਜਿਹਦੇ ਵੀ ਗਵਾਂਢ 'ਚ ਕੋਈ ਟਰਾਲੀ ਆਈ ਆ, ਆਪਦੀਆਂ ਜ਼ਮੀਰਾਂ ਜਗਾਵੋ। ਇਹ ਉਹ ਲੋਕਾਂ ਦੀਆਂ ਟਰਾਲੀਆਂ ਨੇ, ਉਹ ਗਰੀਬਾਂ ਦੀਆਂ ਟਰਾਲੀਆਂ ਨੇ ਜਿਹੜੇ ਆਪਦੇ ਸੰਦ ਤੁਹਾਡੇ ਸਮੂਹ ਦੇ ਹਿੱਤਾਂ ਲਈ ਬਾਰਡਰਾਂ ਤੇ ਖੜਾਏ ਤੇ ਤੁਹਾਡੇ ਸਮੂਹ ਦੇ ਹਿੱਤਾਂ ਲਈ ਲੜਨ ਵਾਸਤੇ ਇਹ ਜਿਹੜੀ ਮਸ਼ੀਨਰੀ ਆ ਇਹ ਬਾਰਡਰਾਂ ਤੇ ਲੈ ਕੇ ਗਏ ਸੀ। ਸੋ ਭਰਾਵੋ ਜੇ ਟਰਾਲੀਆਂ ਨਹੀਂ ਮਿਲਦੀਆਂ ਤਾਂ ਆਉਣ ਵਾਲੇ ਸਮੇਂ ਵਿੱਚ ਤੁਹਾਡੇ ਕਿੱਤੇ ਤੇ ਖਿੱਤੇ ਦੀ ਲੜਾਈ, ਤੁਹਾਡੇ ਚੁੱਲ੍ਹੇ ਦੀ ਲੜਾਈ ਕਿਸੇ ਨੇ ਨਹੀਂ ਲੜਨੀ।
ਟਰਾਲੀ ਕਿਵੇਂ ਆਈ, ਕਿਹਦੀ ਟਰਾਲੀ ਹੈ, ਕੀ ਲੱਗਦਾ ਤੈਨੂੰ?
ਇਹ ਜੀ ਟਰਾਲੀ ਹਜੇ ਤਾਂ ਲਵਾਰਸ ਆ ਇਹ, ਜਿਵੇਂ ਕਹਿੰਦੇ ਨੇ ਵੀ ਇਹ ਜਾਂ ਤਾਂ ਅੰਮ੍ਰਿਤਸਰ ਏਰੀਏ ਦੀ ਜਾਂ ਉਧਰਲੇ ਏਰੀਏ ਦੀ ਬਣਤਰ ਇਹਦੀ, ਜਾਂ ਕਿਤੇ ਹਰਿਆਣੇ ਦੀ। ਇਹ ਟਰਾਲੀ ਉਹਦੇ ਬਣਤਰ ਦੇ ਹਿਸਾਬ ਨਾਲ ਬਣੀ ਹੋਈ ਆ। ਟਰਾਲੀ ਦਾ ਸੋ ਸੋਨੇ ਵੀਡੀਓ ਪਾਤੀ, ਜਿਹਦੀ ਵੀ ਟਰਾਲੀ ਆ ਉਹ ਜਲਦੀ ਤੋਂ ਜਲਦੀ ਆਪਦੀਆਂ ਜਥੇਬੰਦੀਆਂ ਨਾਲ ਭਰਾਵੋ ਸੰਪਰਕ ਕਰੋ। ਇਹ ਟਰਾਲੀ ਉਰੇ ਖੜੀ ਆ, ਅੱਗੇ ਕਿਹੜੇ ਥਾਣੇ 'ਚ ਦੇਣੀ ਆ ਜਾਂ ਕਿੱਥੇ ਰਿਪੋਰਟ ਹੋਊ, ਸਾਰੀ ਗੱਲਬਾਤ ਆ ਜਿਹੜੀ ਉਹ ਮੀਡੀਆ ਰਾਹੀਂ ਹੁੰਦੀ ਰਹੂਗੀ। ਲੱਗਦਾ ਤਾਂ ਜੀ ਇਹ ਆ ਕਿ ਇਹ ਸੈਂਕੜੀ ਟਰਾਲੀਆਂ ਪਿੰਡਾਂ ਦੇ ਵਿੱਚ ਖੜੀਆਂ ਨੇ, ਇਕੱਲੇ ਨਾਭੇ ਸ਼ਹਿਰ 'ਚ ਨਹੀਂ ਵੀ ਇਹ ਪਿੰਡਾਂ ਦੇ ਵਿੱਚ ਹੋ ਸਕਦੀਆਂ ਨੇ। ਸੋ ਸਾਡੀ ਆ ਇੰਟੈਲੀਜੈਂਸੀ ਆ ਜਿਹੜੀ ਆਰ ਉਰੇ ਦਾ ਪ੍ਰਸ਼ਾਸਨ ਆ ਉਹ ਵੀ ਨੋਟ ਕਰੇ ਵੀ ਇਹ ਟਰਾਲੀ ਕਿੱਥੋਂ ਆਈ ਆ। ਤੁਹਾਡੇ ਮੀਡੀਆ ਰਾਹੀਂ ਕਹਿਣਾ ਚਾਹਣਾ ਇਹ ਉਰੋਂ ਦਾ ਪੁਲਿਸ ਪ੍ਰਸ਼ਾਸਨ ਨੋਟ ਕਰੇ ਵੀ ਕਿੱਥੋਂ ਆਈ ਆ, ਕਿਹੜੇ ਪੈਸੇ ਆਈ ਆ। ਸਾਰੇ ਪਿੰਡਾਂ 'ਚ ਕੈਮਰੇ ਲੱਗੇ ਹੋਏ ਨੇ, ਇਹਦੀ ਜਿਹੜੀ ਅਗਲੀ ਗੱਲ ਆ ਉਹ ਪੁਲਿਸ ਕੱਢ ਕੇ ਲਿਆਵੇ।
ਧੰਨਵਾਦ।